ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਵੀਰ ਜੀ।
ਹਾਂਜੀ।
ਹੋਰ ਸੁਣਾਓ ਵੀਰ ਜੀ?
ਵਧੀਆ ਵੀਰ ਜੀ, ਆਪਣੇ ਕੋਲ ਅੱਜ ਚੰਗੀ ਮੈਂਹ ਆਈ 16 17 ਕਿਲੋ ਵਾਲੀ।
ਹਾਂਜੀ।
ਤੇ ਵੀਰ ਭੈਣ ਭਰਾਵਾਂ ਨੂੰ ਲੱਗੇ ਆ ਵਿਖਾਉਣ।
ਹਾਂਜੀ, ਤੇ ਵੀਰ ਜੀ ਪਹਿਲਾਂ ਨਾਂ, ਐਡਰੈਸ ਆਪਣਾ ਸਭ ਕੁਝ ਦੱਸੋ।
ਪਹਿਲਾ ਨਾਮ ਮੇਰਾ ਲੱਖਾ।
ਹਾਂਜੀ।
ਜਿਹੜੇ ਮੇਰੇ ਵੀਰ Lakha Dairy Farme ਤੇ ਵੀਡੀਓ ਵੇਖਦੇ ਆ, ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਸਾਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਆ, ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ,
ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ।
ਹਾਂਜੀ।
ਤੇ ਰੋਜ਼ੋ ਰੋਜ਼ ਤੁਹਾਨੂੰ ਨਵੀਂ ਤੋਂ ਨਵੀਂ, ਪਰਸੋਂ ਚੌਥ ਵੀਰ ਜੀ 55,000 ਦੀ ਝੋਟੀ ਇੱਕ ਮੁਫਤੋਂ ਮੁਫਤ ਆਈ ਸੀ।
ਹਾਂਜੀ।
ਚਲ ਅੱਜ ਤੇ ਮੱਝ ਇੱਕ ਆ, ਐਂਡ ਤੱਕ ਮੇਰਾ ਵੀਰ ਵੀਡੀਓ ਜ਼ਰੂਰ ਵੇਖਿਆ ਕਰੋ।
ਹਾਂਜੀ, ਤੇ ਦੱਸੋ ਵੀਰ ਜੀ, ਨਾਮੀ ਮਹੀਂ ਹੈ ਨਾ ਵੀਰ ਜੀ?
ਇਹ ਵੀਰ ਜੀ ਅੱਜ ਸੱਤਵਾਂ ਦਿਨ ਸੂਈ ਨੇ, ਕੱਟੀ ਵਿਖਾ ਦਿਓ ਮਗਰ ਪਹਿਲਾਂ।
ਕੱਟੀ ਆ ਲੈ, ਠੀਕ ਹੈ।
ਵਿਖਾਓ।
ਕੱਟੀ ਬਹੁਤ ਸ਼ਾਨਦਾਰ ਆ ਨਾ ਵੀਰ ਜੀ।
ਜਾਤ ਵਾਲੀ ਕੱਟੀ ਵੀਰ, ਜੰਗਲੀ।
ਹਾਂਜੀ।
ਤੇ ਇਸ ਟਾਈਮ ਮਹੀਂ ਥੱਲੇ 14 ਲੀਟਰ ਦੁੱਧ ਪੂਰਾ, ਸੱਤਾਂ ਦਿਨਾਂ ਦੀ ਸਿਆਲ ਥੱਲੇ ਆ।
14 ਕਿਲੋ ਠੰਡਾ, ਕੋਈ ਭਾਵੇਂ ਮਿਲ ਕੇ ਲੈ ਜੇ।
ਠੰਡਾ ਕਰਕੇ ਕੋਈ ਮੇਲੇ। ਤੇ 17 ਲੀਟਰ ਮਹੀਂ ਨੇ ਵੀਰ ਜੀ ਦੂਜੇ ਸੂਏ ਝੋਟੀ ਦਾ ਦੁੱਧ ਦਿੱਤਾ ਸੀ, ਪਰ 16 ਕਿਲੋ ਦੀ ਦੁੱਧ ਦੀ ਗਰੰਟੀ ਦੇ ਦਾਂਗੇ।
ਹਾਂਜੀ। 16 ਕਿਲੋ ਦੀ ਗਰੰਟੀ ਦੇ ਦਾਂਗੇ।
16 ਲੀਟਰ ਦੀ ਦੁੱਧ ਦੀ ਗਰੰਟੀ ਦੇ ਦਾਂਗੇ।
ਹੁਣ ਵੀਰ ਜੀ ਮੌਕੇ ਤੇ ਕਿੰਨਾ ਤਿਆਰ ਆ?
ਹੁਣ ਮੌਕੇ ਤੇ 14 ਲੀਟਰ ਵੀਰ ਠੰਡਾ ਕਰਕੇ ਜਿਹੜਾ ਮਰਜ਼ੀ ਮੇਰਾ ਵੀਰ ਆਵੇ, ਦੋ ਟਾਈਮ ਚੋਵੇ ਖਰੇ।
ਹਾਂਜੀ। ਤੇ ਚੰਗੇ ਰਿਕਾਰਡ ਵਾਲੀ ਮਹੀਂ ਆ ਨਾ ਵੀਰ ਜੀ,
ਚੰਗੀ ਜੇ ਸਾਡੀ ਗਰੰਟੀ ਤੇ ਖਾਣੀ, ਸਾਡੀ ਗਰੰਟੀ ਤੇ ਲੈ ਚਵਾ ਪਸਮਾ ਇੱਕ ਮਹੀਂ।
ਸਾਡੀ ਗਰੰਟੀ ਤੇ। ਤੇ ਆਹ ਵੇਖੋ ਵੀਰਾਂ ਦਾ 14 ਕਿਲੋ ਹੁਣ ਦੁੱਧ ਤਿਆਰ ਆ ਤੇ 16 17 ਕਿਲੋ ਦੀ ਗਰੰਟੀ ਤੇ ਥਣ ਲੇਵਾ ਚੈੱਕ ਕਰੋ। ਆ ਅਸਲ ਜਿਹਨੂੰ ਪਤਾ ਨਾ ਵੀਰ ਮੇਰੇ ਨੂੰ, ਅਸਲ ਚੀਜ਼ ਆ ਨਾ ਵੀਰ ਜੀ।
ਅਸਲ ਚੀਜ਼ ਵੀਰ ਮਹੀਂ।
ਤਾਂ ਆਹ ਵੇਖੋ ਵੀਰ ਜੀ, ਬੜੇ ਸ਼ੌਂਕ ਨਾਲ ਵੀਰ ਹੁਣਾਂ ਮਹੀਂ ਪਾਲੀ ਜਿਨ੍ਹਾਂ ਕੋਲ ਲੈਂਦੀ ਆ। ਤੇ ਮਹੀਂ ਆ ਨਾ ਵੀਰ ਜੀ, ਤਿੜੀ ਇਹਨਾਂ ਸਾਂਭੀ ਆ।
ਮਹੀਂ ਵੀਰ ਬਹੁਤ ਰਿਕਾਰਡ ਵਾਲੀ ਮਹੀਂ ਵੀਰ, ਬਾਕੀ ਚਾਰੋਂ ਭਾਵੇਂ ਇਹਨੂੰ ਜੋ ਮਰਜ਼ੀ ਪਾ ਦੋ ਸਾਈ ਦੀ,
ਤੇ ਬਹੁਤ ਹੀ ਫੁੱਲ ਸਾਈਜ਼ ਵੱਡੀ ਦੁੱਧ ਵਾਲੀ ਮੈਂ।
ਦੁੱਧ ਵਾਲੀ ਮਹੀਂ।
ਤੇ ਇਥੋਂ ਵੀਰ ਜੀ ਲਾਗੋਂ ਲਈ ਸੱਜਣ ਹੀ ਵੀਰ, ਉਹਨੇ ਫੋਨ ਕੀਤਾ ਸੀ ਮਹੀਂ ਵੀ ਆ ਜਾਓ ਮੇਰੀ ਮਹੀਂ ਚੋਇਓ ਨਾ, ਭਾਵੇਂ ਧਾਰ ਨਾ ਮਾਰਿਓ।
ਮੈਂ ਨਾ ਵੀਰ ਕੋਈ ਧਾਰ ਉਂਗਲ ਰੱਖਣਾ ਦਊਗੀ। ਕਈ ਵੀਰ ਕਹਿੰਦੇ ਨਾ ਕਿ ਘਰਦਿਆਂ ਨੇ ਮਹੀਂ ਚੋਣੀ ਹੁੰਦੀ, ਕਿਸੇ ਬੰਦੇ ਬਾਹਰ ਅੰਦਰ ਜਾਂਦੇ, ਜਨਾਨੀਆਂ ਮੇਰੇ ਭੈਣਾਂ ਸਾਡੀਆਂ ਚੋਣੀ ਹੁੰਦੀ ਮੱਝ, ਤੇ ਐਨੀ ਮਹੀਂ ਠੰਡੀ ਧਾਰ ਆ ਪੋਲੀ ਜਿਹੜਾ ਮਰਜ਼ੀ
ਹਾਂਜੀ। ਹਾਂ। ਹਾਂਜੀ। ਆਹ ਵੇਲੋ ਵੀਰ ਨੇ ਖੁੱਲੀ ਛੱਡੀ, ਇਦਾਂ ਤੁਰੀ ਫਿਰਦੀ ਨਾ।
ਹਾਂਜੀ ਠੰਡੀ ਮੱਝ
ਆਹ ਵੇਖੋ ਥਣ ਚੱਡਾ ਏਦਾਂ ਵਿਖਾ ਦਿੰਨੇ ਆ। ਵੇਖੋ ਥੱਬਾ ਪਾਈ ਫਿਰਦੀ ਵੀਰ ਜੀ। ਟਾਈਮ ਹਜੇ 10:30 ਦਾ ਹੋਇਆ ਤੇ ਵੇਖੋ ਮਹੀਂ ਦਾ ਲੇਵਾ।
ਆ। ਜਿਹੜੇ ਵੀਰ ਕਹਿੰਦੇ ਚੱਲ ਕਹਿਣਾ ਨਹੀਂ ਚਾਹੀਦਾ, ਆਖਦੇ ਵੀ ਮਾਲਵੇ ਦੇ ਲੈਂਦੇ ਹਰਿਆਣੇ ਦਾ, ਪਰ ਮਹੀਂ ਪਰਾਂ ਕਰਦੀ ਮਈਆਂ, ਜਿਹੜੇ ਰੇਟ ਦੇ ਵਿੱਚ ਵੀ ਪਰਾਂ ਕਰਦੇ, ਦੁੱਧ 'ਚ ਵੀ ਪਰਾਂ ਕਰਦੇ।
ਹਾਂਜੀ। ਕਰਦੀ ਆ ਨਾ ਮੈਂ ਰੇਟ 'ਚ ਵੀ ਤੇ ਦੁੱਧ 'ਚ ਵੀ, ਜਿਹੜਾ ਮਰਜੀ ਕੋਈ ਮਹੀਨਾ ਮਹੀਂ ਚ ਵਾਲੇ।
ਹਾਂਜੀ, ਅਸੀਂ ਕਹਿ ਵੀ ਸਕਦੇ ਵੀਰ ਹਰਿਆਣੇ ਲੈਂਦੀ, ਪਰ ਅਸੀਂ ਮਹੀਂ ਪਿੰਡੋਂ ਆਪਣੇ ਲਈ ਏ, ਪਰ ਰਿਕਾਰਡ ਵਾਲੀ ਮੈਂ ਚੰਗੀ ਮਹੀਂ, ਅਸਲ ਮੱਝ ਵੀਰ ਜਿਹਨੂੰ ਅਸਲ
ਹਾਂਜੀ। ਚੰਗੀ ਖਾਨਦਾਨੀ ਮਹੀਂ ਆ। ਤਾਂ ਆਹ ਵੇਖੋ ਵੀਰ ਜੀ ਮਹੀਂ ਦਾ ਤੇ ਮਹੀਂ ਦੀ ਕਰਤੂਤ ਤੇ ਮਹੀਂ ਦੀ ਨਸਲ ਵੇਖੋ।
ਖਾਓ
ਜਿਹੜੇ ਵੀਰ ਨੂੰ ਪਛਾਣਿਆ ਨਾ, ਆਖੋ ਇਹ 18 ਕਿਲੋ ਦੁੱਧ ਦੇ ਦੇਣਾ ਵੀਰ ਜੀ।
ਦੇ ਦੂਗੀ, ਦੇ ਦੂਗੀ।
ਆਹ ਵੇਖੋ ਲੇਵਾ ਕਿੱਡਾ ਸੋਹਣਾ ਤੇ ਟਿਮਕਣੇ ਵਾਲਾ ਚੱਡਾ, ਤੇ ਮੈਂ ਆ ਕੇ ਜਿਹਨੂੰ ਵੀਰ ਜੀ ਮਹੀਂ ਆਂਦੇ ਆ।
ਚੰਗੀ ਵਾ ਸੇਵਾ ਵਾਲਾ ਮੇਰਾ ਵੀਰ ਲੈ ਲੇ ਮਹੀਂ, ਭਾਵੇਂ 18 ਕਿਲੋ ਦੁੱਧ ਚੋਲੇ, ਇੱਕੋ ਵਾਰੀ ਬੰਨ ਲੈ ਜਿੱਥੇ।
ਇੱਕੋ ਦੀ ਬੰਨ ਕੇ ਜਿੱਥੇ ਜਿਆਦੀਆਂ ਨਾ। ਚਲੋ ਐਨੂੰ ਤੋੜ ਦੋ। ਤੇ ਫੁੱਲ ਸਾਈਜ਼ ਵੱਡੀ ਝੋਟੀ ਆ।
ਇਹੋ ਜਿਹੀਆਂ ਮਈਆਂ ਵੀਰ ਘਰ ਘਰ ਨਹੀਂ ਜੰਮਦੀਆਂ।
ਹਾਂ, ਨਹੀਂ ਜਾਵਣੀ। ਆਹ ਵੇਖੋ।
ਠੰਡੀ ਫਿਰ ਮਹੀਂ ਬੜੀ ਆ, ਠੰਡੀ ਬੜੀ ਮੈਂ।
ਹਾਂਜੀ। ਠੰਡੀ ਬੜੀ ਮਹੀਂ ਵੀਰਾਂ ਦਾ। ਤੇ ਲੱਖੇ ਵੀਰ ਕਿੰਨੇ ਕੁ ਦੀ ਦੇ ਦਈਏ ਮੱਝ?
ਮਹੀਂ ਤਾਂ ਹੈਗੀ 1.5 ਲੱਖ ਦੀ, ਪਰ ਤੁਹਾਨੂੰ ਪਤਾ ਸਾਡਾ ਰੇਟ ਜਾਇਜ਼ ਹੁੰਦਾ।
ਹਾਂਜੀ।
ਸਹੀ ਸਹੀ ਦੱਸ ਦਿਓ ਫਿਰ ਜਿੰਨੇ ਦੀ ਦੇ ਦੇਣੀ ਆ।
ਹਾਂਜੀ।
ਸਹੀ ਦੱਸੋ ਫਿਰ ਅੱਜ।
ਸਹੀ ਬਿਲਕੁਲ।
ਹਾਂਜੀ।
ਹਾਂ ਦਾ ਨਾਮ ਮੈਂ 1,35,000 ਦੀ ਦੇ ਦਾਂਗੇ।
35 ਦੀ ਬਿਲਕੁਲ ਜਾਇਜ਼ ਰੇਟ ਆ ਵੀਰ ਜੀ, ਪਰ ਜਿੱਡੀ ਮੈਂਹ ਆ ਨਾ ਵੀਰ ਜੀ,
ਇੱਕ ਛੋੜ ਕਰ ਦਾਂਗੇ 1.35 ਚ, ਪਰ ਮੈਂਹ ਐਡੀ ਵੀ ਲੱਭਦੀ ਨਹੀਂ।
ਲੱਭਦੀ ਨਹੀਂ ਵਾਕਿਆ ਵੀਰ ਜੀ। ਚੰਗੀ ਮਹੀਂ ਵੀਰ ਜੀ ਭਾਲ ਕਰਨੀ ਪੈਂਦੀ ਤੇ ਥਣ ਚ ਐ ਚੈੱਕ ਕਰ ਲਓ, ਗਾੜੀ ਮਹੀਂ ਦੀ 2-2.5 ਕਿਲੋ ਹਨਾ ਵੀਰ ਜੀ।
ਇਹ ਨੀ ਵੀਰ ਜੀ ਕਹਿਣਾ ਵਪਾਰੀਆਂ ਵਾਲਾ ਨਹੀਂ ਦੁੱਧ, ਤੇ ਕਈ ਵੀ ਵਪਾਰ ਹੀ ਕਰਦੇ ਆ।
ਹਾਂਜੀ। ਹਾਂਜੀ।
ਵਪਾਰੀਆਂ ਵਾਲਾ ਦੁੱਧ ਕਹਿ ਤਾ 14 ਤੇ ਨਿਕਲੇ 7-8 ਕਿਲੋ।
7-8 ਕਿਲੋ ਚੋਗੇ ਵੀਰ।
ਜਿਹੜਾ ਮਰਜੀ ਮੇਰਾ ਵੀਰ ਆਵੇ, ਮਹੀਂ ਦੀ ਗਾੜ ਹੋ ਗਈ 2-2.5 ਕਿਲੋ ਗਾੜ ਤੇ ਪਛਾੜ ਮਹੀਂ ਦੀ।
ਹਾਂਜੀ। ਹਾਂਜੀ। ਹਾਂਜੀ।
ਇਹ ਟਾਈਮ 14 ਕਿਲੋ ਦੁੱਧ ਚਾਰ ਚੰਗੀ ਸੇਵਾ ਕਰਦੇ ਮਹੀਂ ਦੀ 17 ਕਿਲੋ ਮਹੀਂ ਖਲ ਖੁਲ ਵੰਡ ਲੈਣਗੇ ਪਾ ਦੇ ਮਹੀਂ ਨੂੰ ਤੇ 17 ਕਿਲੋ ਦੁੱਧ ਮਹੀਂ ਦੇ ਦੂਗੀ, ਦਊਗੀ।
ਹਾਂਜੀ। 17 ਕਿਲੋ ਦੇ ਦਿਓ। ਚਲੋ ਠੀਕ ਹੈ ਵੀਰ ਜੀ।
ਠੀਕ ਹੈ ਜੀ।